ਸਾਹਿਬ ਦੀ ਹਜ਼ੂਰੀ ਵਿੱਚ ਤਿੰਨ ਚੀਜ਼ਾਂ ਜ਼ਰੂਰੀ ਨੇ। ਬਾਣੀ ਕਹਿੰਦੀ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਇੱਕ ਹਾਜ਼ਰੀ ਤੁਹਾਡੇ ਧਨ ਦੀ ਲੱਗ ਗਈ।
ਪਾਈਐ।
ਕਿਸੇ ਨੇ ਥੋੜਾ, ਕਿਸੇ ਨੇ ਬਹੁਤਾ ਧਨ ਸਾਹਿਬ ਦੇ ਚਰਨਾਂ ਵਿੱਚ ਅਰਪਣ ਕਰ ਦਿੱਤਾ। ਦੂਸਰੀ ਹਾਜ਼ਰੀ ਹੈ ਤਨ ਦੀ, ਆਪ ਜੀ ਚੌਂਕੜੇ ਮਾਰ ਕੇ ਬੈਠੇ ਹੋ। ਤੀਸਰੀ ਹਾਜ਼ਰੀ ਹੈ ਮਨ ਦੀ, ਜਿਹਦੇ ਬਾਬਤ ਦੱਸ ਰਹੇ ਕੁਝ ਨਹੀਂ ਕਹਿ ਸਕਦੇ ਕਿ ਕਿਹਦਾ ਮਨ ਗੁਰੂ ਚਰਨਾਂ ਨਾਲ ਜੁੜਿਆ ਤੇ ਕਿਹਦਾ ਨਹੀਂ। ਮਨ ਬਾਬਤ ਫਿਰ ਫਰਮਾਨ ਆ ਜਾਂਦਾ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਇਹ ਮਨ ਤਾਂ ਹੀ ਵਸ ਵਿੱਚ ਆਵੇਗਾ ਜੇ ਪੂਰੇ ਗੁਰੂ ਦੀ ਪੂਰਨ ਕਿਰਪਾ ਹੋ ਜਾਵੇ। ਸਾਹਿਬ ਕਹਿੰਦੇ ਨੇ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ।
ਕਾਰਜ ਰਾਸ।
ਸੱਜਣੋ, ਤੁਹਾਡੇ ਦਿੱਤੇ ਹੋਏ ਤਨ ਤੇ ਬੈਠੇ ਹੋਏ ਤਨ ਦੀਆਂ ਹਾਜ਼ਰੀਆਂ ਤਾਂ ਹੀ ਪ੍ਰਵਾਨ ਨੇ ਜੇ ਮਨ ਵੀ ਗੁਰੂ ਦੇ ਚਰਨਾਂ ਨਾਲ ਜੁੜੇ। ਜੇ ਧਨ ਦੀ ਗੱਲ ਕਰੀਏ ਤਾਂ ਲੋਕੀ ਪ੍ਰਦੇਸਾਂ ਵਿੱਚੋਂ ਬੈਠੇ ਲੱਖਾਂ ਰੁਪਈਆ ਘੱਲ ਦਿੰਦੇ ਨੇ ਔਰ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਹੋ ਜਾਂਦੀ ਹੈ। ਸੱਤ ਸਮੁੰਦਰੋਂ ਪਾਰ ਤੋਂ ਮਾਇਆ ਆਵੇ, ਇੱਥੇ ਅਰਦਾਸ ਹੋ ਜਾਂਦੀ। ਜੇ ਤਨ ਦੀ ਗੱਲ ਕਰੀਏ ਤਾਂ ਲੋਕੀ ਧੱਕਾ ਮੁੱਕੀ ਹੁੰਦੇ ਨੇ, ਲਾਈਨਾਂ ਲੱਗੀਆਂ ਨੇ ਗੁਰਦੁਆਰਿਆਂ ਵਿੱਚ ਮੱਥਾ ਟੇਕਣ ਵਾਲਿਆਂ ਦੀਆਂ। ਤੁਸੀਂ ਅੰਮ੍ਰਿਤ ਵੇਲੇ ਕਿਤੇ ਦਰਬਾਰ ਸਾਹਿਬ ਜਾ ਕੇ ਵੇਖੋ, ਇੱਕ ਦੂਜੇ ਤੋਂ ਗਾਂਹ ਗਾਂਹ ਹੋ ਕੇ ਆਪਾਂ ਮੱਥਾ ਟੇਕਣ ਦਾ ਯਤਨ ਕਰਦੇ ਹਾਂ। ਪਰ ਸਾਹਿਬ ਕਹਿੰਦੇ ਨੇ, ਤੇਰੇ ਰੱਖੇ ਹੋਏ ਧਨ ਤੇ ਤੇਰੇ ਬੈਠੇ ਹੋਏ ਤਨ ਦੀ ਗੱਲ ਤਾਂ ਬਣਦੀ ਹੈ ਜੇ ਤੇਰਾ ਮਨ ਵੀ ਗੁਰੂ ਚਰਨਾਂ ਨਾਲ ਜੁੜੇ।